ਜਿਵੇਂ ਹੁਣ ਆ ਪਿੱਛੇ ਜੇ ਇੱਕ ਬੀਬਾ ਜੀ ਫੜੇ ਗਏ ਥਾਰ ਵਾਲੇ, ਉਹ ਸਿਸਟਮ ਚੋਂ ਹੀ ਨਿਕਲੇ, ਚਿੱਟੇ ਨਾਲ ਫੜੇ ਗਏ। ਜਿੰਨਾਂ ਲੋਕਾਂ ਕੋਲ ਅਸੀਂ ਜਾ ਕੇ ਸ਼ਿਕਾਇਤ ਦਰਜ ਕਰਾਉਣੀ ਹੈ, ਜੇ ਉਹੀ ਲੋਕ ਇਸ ਚੀਜ਼ ਦਾ ਵਪਾਰ ਕਰਨਗੇ, ਉਹਨੂੰ ਆਪਣਾ ਧੰਦਾ ਬਣਾ ਲੈਣਗੇ, ਤਾਂ ਅਸੀਂ ਇਹਨੂੰ ਕਿਵੇਂ ਖਤਮ ਕਰ ਪਾਵਾਂਗੇ? ਇੱਕ ਡਾਇਲੋਗ ਹੈ ਤਾਂ ਉਹ ਕਹਿੰਦਾ ਵੀ ਹੈ ਕਿ ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤ ਵੀ, ਉਹ ਸਿਸਟਮ ਨੂੰ ਕਹਿੰਦਾ ਕਿ ਇਹਨਾਂ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਨ ਆਉਣਗੇ, ਹੱਥਾਂ ਨਾਲ ਦਿੱਤੀਆਂ ਮੂੰਹਾਂ ਨਾਲ ਖੋਲ੍ਹਣੀਆਂ ਪੈਣਗੀਆਂ, ਕੱਲ੍ਹ ਨੂੰ ਉਹ ਵੀ ਇਹਨਾਂ ਚੀਜ਼ਾਂ ਦੇ ਨਸ਼ੇ 'ਚ ਲੱਗਣਗੇ। ਥੀਮ ਇਹ ਹੈ ਜੋ ਸਾਡੇ ਸਮਾਜ 'ਚ ਬੁਰਾਈਆਂ ਚੱਲ ਰਹੀਆਂ ਨੇ ਜੀ, ਅੱਜ ਸਭ ਤੋਂ ਵੱਡਾ ਕੋਹੜ ਤਾਂ ਨੌਜਵਾਨਾਂ ਨੂੰ ਜਿਹੜਾ ਨਸ਼ੇ ਦਾ ਲੱਗਿਆ ਹੋਇਆ ਕਿ ਜੇ ਸਿਸਟਮ ਚਾਹਵੇ, ਜਿਵੇਂ ਹੁਣ ਆ ਪਿੱਛੇ ਜੇ ਇੱਕ ਬੀਬਾ ਜੀ ਫੜੇ ਗਏ ਥਾਰ ਵਾਲੇ, ਉਹ ਸਿਸਟਮ ਚੋਂ ਹੀ ਨਿਕਲੇ, ਚਿੱਟੇ ਨਾਲ ਫੜੇ ਗਏ। ਫਿਰ ਜੇ ਸਾਡੇ ਜਿੰਨਾਂ ਲੋਕਾਂ ਕੋਲ ਅਸੀਂ ਜਾ ਕੇ ਸ਼ਿਕਾਇਤ ਦਰਜ ਕਰਾਉਣੀ ਹੈ, ਜੇ ਉਹੀ ਲੋਕ ਇਸ ਚੀਜ਼ ਦਾ ਵਪਾਰ ਕਰਨਗੇ, ਉਹਨੂੰ ਆਪਣਾ ਧੰਦਾ ਬਣਾ ਲੈਣਗੇ, ਤਾਂ ਅਸੀਂ ਇਹਨੂੰ ਕਿਵੇਂ ਖਤਮ ਕਰ ਪਾਵਾਂਗੇ?
ਤੁਸੀਂ ਗੱਲ ਕੀਤੀ ਚਿੱਟੇ ਦੀ, ਤੁਹਾਡੀ ਫਿਲਮ ਵਿੱਚ ਕੀ ਐਸਾ ਦਿਖਾਇਆ ਗਿਆ ਜਿਹੜਾ ਯੂਥ ਉਸ ਨੂੰ ਮੋਟੀਵੇਟ ਹੋਏਗਾ?
ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਜੀ। ਅਸੀਂ ਪਿੱਛੇ ਜੇ ਇੱਕ ਰੀਲ ਵੀ ਪਾਈ ਹੈ, ਉਹਦੇ ਵਿੱਚ ਇੱਕ ਡਾਇਲੋਗ ਹੈ ਤਾਂ ਉਹ ਕਹਿੰਦਾ ਵੀ ਹੈ ਕਿ ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤ ਵੀ, ਉਹ ਸਿਸਟਮ ਨੂੰ ਕਹਿੰਦਾ ਕਿ ਇਹਨਾਂ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਨ ਆਉਣਗੇ, ਹੱਥਾਂ ਨਾਲ ਦਿੱਤੀਆਂ ਮੂੰਹਾਂ ਨਾਲ ਖੋਲ੍ਹਣੀਆਂ ਪੈਣਗੀਆਂ, ਕੱਲ੍ਹ ਨੂੰ ਉਹ ਵੀ ਇਹਨਾਂ ਚੀਜ਼ਾਂ ਦੇ ਨਸ਼ੇ 'ਚ ਲੱਗਣਗੇ। ਸੋ ਤੁਸੀਂ ਕੰਟਰੋਲ ਕਰਨਾ ਅਤੇ ਤੁਸੀਂ ਇਹ ਚੀਜ਼ ਨੂੰ ਜ਼ਿਆਦਾਤਰ ਬੜਾਵਾ ਦੇ ਰਹੇ ਹੋ ਕਾਲਜਾਂ ਯੂਨੀਵਰਸਿਟੀਆਂ ਤੱਕ ਇਹ ਕਿਵੇਂ ਪਹੁੰਚ ਗਿਆ, ਬੱਚਿਆਂ ਤੱਕ ਕਿਵੇਂ ਪਹੁੰਚ ਗਿਆ, ਉਹਦੇ ਵਿੱਚ ਕਿਉਂ ਨਹੀਂ ਜਿਹੜਾ ਸਾਡਾ ਸਿਸਟਮ ਹੈ ਉਹਨੂੰ ਸਟ੍ਰਿਕਟ ਹੋ ਕੇ ਇਹਨਾਂ ਚੀਜ਼ਾਂ ਨੂੰ ਰੋਕਦਾ। ਸੋ ਇੱਕ ਮੈਸੇਜ ਹੈ ਜੀ, ਬਹੁਤ ਪਿਆਰਾ ਮੈਸੇਜ ਮਿਲੂਗਾ।
ਕੌਣ ਕੌਣ ਸਰ ਵਿੱਚ ਫਿਲਮ ਦੇ ਕੌਣ ਕੌਣ ਹੈ ਜੀ ਮੇਨ?
ਮੇਰੇ ਨਾਲ ਸਭ ਤੋਂ ਪਹਿਲਾਂ ਤਾਂ ਕਬੀਰ ਦੁਹਾਨ ਬਾਈ ਜੀ ਨੇ, ਇਹਨਾਂ ਬਾਰੇ ਮਤਲਬ ਇਹ ਸਾਊਥ ਦੇ ਵਿੱਚ ਅੱਜ ਸਭ ਤੋਂ ਵਧੀਆ ਕੰਮ ਕਰ ਰਹੇ ਨੇ। ਇਹਨਾਂ ਦੀ ਪਿੱਛੇ ਫਿਲਮ ਆਈ ਸੀ ਮਾਰਕੋ, ਜਿਹੜੀ ਕਿ ਬਹੁਤ ਬਲੋਕਬਸਟਰ ਰਹੀ, ਔਰ ਦਰਜਨਾਂ ਫਿਲਮਾਂ ਇਹਨਾਂ ਨੇ ਕੀਤੀਆਂ ਨੇ। ਸੋ ਅਸੀਂ ਇਹਨਾਂ ਨੂੰ ਸਾਊਥ ਤੋਂ ਲੈ ਕੇ ਆਏ ਹਾਂ। ਬੇਸਿਕਲੀ ਇਹ ਹਰਿਆਣੇ ਤੋਂ ਨੇ, ਆਪਣੇ ਬਾਰੇ ਆਪ ਦੱਸਣਗੇ। ਸੋ ਮੇਰੇ ਨਾਲ ਬਾਣੀ ਸੰਧੂ ਜੀ ਨੇ ਜੀ, ਦ੍ਰਿਸ਼ਟੀ ਤਲਵਾਰ ਤੇ ਹੋਰ ਥੀਏਟਰ ਦੇ ਜਿੰਨੇ ਕਲਾਕਾਰ ਨੇ।
ਤੁਸੀਂ ਗੱਲ
ਥੀਮ ਇਹ ਹੈ ਜੋ ਸਾਡੇ ਸਮਾਜ 'ਚ ਬੁਰਾਈਆਂ ਚੱਲ ਰਹੀਆਂ ਨੇ ਜੀ, ਅੱਜ ਸਭ ਤੋਂ ਵੱਡਾ ਕੋਹੜ ਤਾਂ ਨੌਜਵਾਨਾਂ ਨੂੰ ਜਿਹੜਾ ਨਸ਼ੇ ਦਾ ਲੱਗਿਆ ਹੋਇਆ ਕਿ ਜੇ ਸਿਸਟਮ ਚਾਹਵੇ, ਜਿਵੇਂ ਹੁਣ ਆ ਪਿੱਛੇ ਜੇ ਇੱਕ ਬੀਬਾ ਜੀ ਫੜੇ ਗਏ ਥਾਰ ਵਾਲੇ, ਉਹ ਸਿਸਟਮ ਚੋਂ ਹੀ ਨਿਕਲੇ, ਚਿੱਟੇ ਨਾਲ ਫੜੇ ਗਏ। ਫਿਰ ਜੇ ਸਾਡੇ ਜਿੰਨਾਂ ਲੋਕਾਂ ਕੋਲ ਅਸੀਂ ਜਾ ਕੇ ਸ਼ਿਕਾਇਤ ਦਰਜ ਕਰਾਉਣੀ ਹੈ, ਜੇ ਉਹੀ ਲੋਕ ਇਸ ਚੀਜ਼ ਦਾ ਵਪਾਰ ਕਰਨਗੇ, ਉਹਨੂੰ ਆਪਣਾ ਧੰਦਾ ਬਣਾ ਲੈਣਗੇ, ਤਾਂ ਅਸੀਂ ਇਹਨੂੰ ਕਿਵੇਂ ਖਤਮ ਕਰ ਪਾਵਾਂਗੇ?
ਤੁਸੀਂ ਗੱਲ ਕੀਤੀ ਚਿੱਟੇ ਦੀ, ਤੁਹਾਡੀ ਫਿਲਮ ਵਿੱਚ ਕੀ ਐਸਾ ਦਿਖਾਇਆ ਗਿਆ ਜਿਹੜਾ ਯੂਥ ਉਸ ਨੂੰ ਮੋਟੀਵੇਟ ਹੋਏਗਾ?
ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਜੀ। ਅਸੀਂ ਪਿੱਛੇ ਜੇ ਇੱਕ ਰੀਲ ਵੀ ਪਾਈ ਹੈ, ਉਹਦੇ ਵਿੱਚ ਇੱਕ ਡਾਇਲੋਗ ਹੈ ਤਾਂ ਉਹ ਕਹਿੰਦਾ ਵੀ ਹੈ ਕਿ ਕੱਲ੍ਹ ਨੂੰ ਤੁਹਾਡੇ ਧੀਆਂ ਪੁੱਤ ਵੀ, ਉਹ ਸਿਸਟਮ ਨੂੰ ਕਹਿੰਦਾ ਕਿ ਇਹਨਾਂ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਨ ਆਉਣਗੇ, ਹੱਥਾਂ ਨਾਲ ਦਿੱਤੀਆਂ ਮੂੰਹਾਂ ਨਾਲ ਖੋਲ੍ਹਣੀਆਂ ਪੈਣਗੀਆਂ, ਕੱਲ੍ਹ ਨੂੰ ਉਹ ਵੀ ਇਹਨਾਂ ਚੀਜ਼ਾਂ ਦੇ ਨਸ਼ੇ 'ਚ ਲੱਗਣਗੇ। ਸੋ ਤੁਸੀਂ ਕੰਟਰੋਲ ਕਰਨਾ ਅਤੇ ਤੁਸੀਂ ਇਹ ਚੀਜ਼ ਨੂੰ ਜ਼ਿਆਦਾਤਰ ਬੜਾਵਾ ਦੇ ਰਹੇ ਹੋ ਕਾਲਜਾਂ ਯੂਨੀਵਰਸਿਟੀਆਂ ਤੱਕ ਇਹ ਕਿਵੇਂ ਪਹੁੰਚ ਗਿਆ, ਬੱਚਿਆਂ ਤੱਕ ਕਿਵੇਂ ਪਹੁੰਚ ਗਿਆ, ਉਹਦੇ ਵਿੱਚ ਕਿਉਂ ਨਹੀਂ ਜਿਹੜਾ ਸਾਡਾ ਸਿਸਟਮ ਹੈ ਉਹਨੂੰ ਸਟ੍ਰਿਕਟ ਹੋ ਕੇ ਇਹਨਾਂ ਚੀਜ਼ਾਂ ਨੂੰ ਰੋਕਦਾ। ਸੋ ਇੱਕ ਮੈਸੇਜ ਹੈ ਜੀ, ਬਹੁਤ ਪਿਆਰਾ ਮੈਸੇਜ ਮਿਲੂਗਾ।
ਕੌਣ ਕੌਣ ਸਰ ਵਿੱਚ ਫਿਲਮ ਦੇ ਕੌਣ?
ਕੌਣ ਹੈ ਜੀ?
ਮੇਰੇ ਨਾਲ ਸਭ ਤੋਂ ਪਹਿਲਾਂ ਤਾਂ ਕਬੀਰ ਦੁਹਾਨ ਬਾਈ ਜੀ ਨੇ। ਇਹਨਾਂ ਬਾਰੇ ਮਤਲਬ ਇਹ ਸਾਊਥ ਦੇ ਵਿੱਚ ਅੱਜ ਸਭ ਤੋਂ ਵਧੀਆ ਕੰਮ ਕਰ ਰਹੇ ਨੇ। ਇਹਨਾਂ ਦੀ ਪਿੱਛੇ ਫਿਲਮ ਆਈ ਸੀ ਮਾਰਕੋ, ਜਿਹੜੀ ਕਿ ਬਹੁਤ ਬਲੌਕਬਸਟਰ ਰਹੀ, ਔਰ ਦਰਜਨਾਂ ਫਿਲਮਾਂ ਇਹਨਾਂ ਨੇ ਕੀਤੀਆਂ ਨੇ। ਸੋ ਅਸੀਂ ਇਹਨਾਂ ਨੂੰ ਸਾਊਥ ਤੋਂ ਲੈ ਕੇ ਆਏ ਹਾਂ। ਬੇਸਿਕਲੀ ਇਹ ਹਰਿਆਣੇ ਤੋਂ ਨੇ, ਆਪਣੇ ਬਾਰੇ ਆਪ ਦੱਸਣਗੇ। ਸੋ ਮੇਰੇ ਨਾਲ ਬਾਣੀ ਸੰਧੂ ਜੀ ਨੇ ਜੀ, ਦ੍ਰਿਸ਼ਟੀ ਤਲਵਾਰ ਤੇ ਹੋਰ ਥੀਏਟਰ ਦੇ ਜਿੰਨੇ ਕਲਾਕਾਰ ਨੇ।